ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੀ ਵੀਡੀਓ ਨੂੰ ਪਿਆਰ ਦੇ ਰਹੇ ਹੋ ਤੁਸੀਂ, ਇੱਦਾਂ ਹੀ ਪਿਆਰ ਦਿੰਦੇ ਰਹੋ। ਅੱਜ ਅਸੀਂ ਮਲਾਂਜੀ ਬਣਾਉਣ ਲੱਗੇ ਹਾਂ, ਜਿਹਨੂੰ ਕੋਈ ਮਲਾਂਜੀ ਕਹਿ ਦਿੰਦਾ ਹੈ, ਕੋਈ ਸ਼ਾਸ਼ੀਆ ਕਹਿ ਦਿੰਦਾ, ਕੋਈ ਸ਼ੀਸ਼ਾ ਵੀ ਕਹਿ ਦਿੰਦਾ ਆ। ਈਜ਼ੀ ਵੇ ਨਾਲ 2 ਮਿੰਟ ਦੀ ਰੈਸਪੀ ਹੈ, ਜ਼ਿਆਦਾ ਇੰਨਾ ਲੰਬਾ ਚੌੜਾ ਕੰਮ ਨਹੀਂ ਹੈਗਾ। ਇਹਦੇ ਵਿੱਚ ਸਾਨੂੰ ਚਾਹੀਦੇ ਆ ਸਮੱਗਰੀ ਬੋਇਲਡ ਅੰਬ। ਤੁਸੀਂ ਜੇ ਫੈਮਿਲੀ ਜ਼ਿਆਦਾ ਹੈ ਤਾਂ ਤੁਸੀਂ ਪੰਜ ਯੂਜ਼ ਕਰ ਲਓ, ਛੇ ਯੂਜ਼ ਕਰ ਲਓ। ਸਾਡੀ ਫੈਮਿਲੀ ਛੋਟੀ ਹੈ, ਅਸੀਂ ਤਿੰਨ ਯੂਜ਼ ਕਰਾਂਗੇ। ਪੁਦੀਨਾ ਤੇ ਦੋ ਪਿਆਜ਼ ਤੇ ਦੋ ਮਿਰਚਾਂ ਤੇ ਸ਼ੂਗਰ ਤੇ ਸਵਾਦ ਅਨੁਸਾਰ ਨਮਕ। ਹੁਣ ਅਸੀਂ ਪਿਆਜ਼, ਪੁਦੀਨਾ, ਦੋ ਮਿਰਚਾਂ ਜਿਹੜੀਆਂ ਲਈਆਂ, ਚੀਨੀ ਔਰ ਨਮਕ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ, ਚੰਗੀ ਤਰ੍ਹਾਂ ਪੇਸਟ ਬਣਾ ਲਾਂਗੇ। ਤੇ ਅਸੀਂ ਦੋ ਗਲਾਸ ਪਾਣੀ ਦੇ ਲੈ ਲਾਂਗੇ। ਤੇ ਆਹ ਦੇਖੋ, ਅਸੀਂ ਪੇਸਟ ਬਣਾ ਲਿਆ ਆ, ਜਿਹਦੇ ਵਿੱਚ ਪੁਦੀਨਾ, ਚੀਨੀ, ਪਿਆਜ਼ ਤੇ ਹਰੀ ਮਿਰਚ ਦਾ ਪੇਸਟ ਹੈ। ਇਸ ਤਰ੍ਹਾਂ ਪੇਸਟ ਬਣਾ ਲਿਓ। ਤੇ ਹੁਣ ਅਸੀਂ ਅੰਬਾਂ ਨੂੰ ਆਹ ਪਾਣੀ ਵਿੱਚ ਪਾ ਕੇ ਇੱਕ ਵਾਰੀ, ਇੱਕ ਮਿੰਟ, ਆਹ ਚੀਰੇ ਦੇ ਕੇ ਇੱਦਾਂ ਗਿਟਕ ਕੱਢ ਲਾਂਗੇ ਵਿੱਚੋਂ, ਤਾਂ ਜੋ ਇਹਦਾ ਪਲੰਪ ਸਾਰਾ ਵਿੱਚ ਪੈ ਜਾਏਗਾ। ਆਹ ਦੇਖੋ ਜੀ, ਹੁਣ ਤਿੰਨੋਂ ਅੰਬ ਅਸੀਂ ਮਿਕਸ ਕਰ ਲਿਆ, ਇਸ ਤਰ੍ਹਾਂ ਇਹ ਬਣ ਜਾਏਗਾ। ਤੇ ਹੁਣ ਇਹਦੇ ਵਿੱਚ ਅਸੀਂ ਇਹ ਜਿਹੜਾ ਪੁਦੀਨਾ, ਪਿਆਜ਼ ਤੇ ਚੀਨੀ ਦਾ ਪੇਸਟ ਬਣਾਇਆ ਹੋਇਆ ਸੀਗਾ ਨਾ, ਮਿਰਚ ਪਾ ਕੇ, ਉਹ ਵਿੱਚ ਪਾ ਦੇਣਾ ਹੈ। ਤੇ ਸਵਾਦ ਅਨੁਸਾਰ ਨਮਕ ਪਾ ਦੇਣਾ ਹੈ। ਲਓ ਜੀ, ਸਾਡਾ ਸ਼ਾਸ਼ੀਆ ਬਣ ਕੇ ਤਿਆਰ ਆ। ਤੁਸੀਂ ਇਹਦੇ ਵਿੱਚ ਬਰਫ਼ ਪਾ ਦਿਓ ਤੇ ਇੱਕਦਮ ਠੰਡਾ ਹੋ ਜਾਏਗਾ। ਰੋਟੀ ਚਾਵਲ ਦੇ ਨਾਲ ਇਹ ਬਹੁਤ ਵਧੀਆ ਲੱਗਦਾ ਹੈ ਖਾਣ ਨੂੰ। ਤੇ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ, ਕਮੈਂਟ ਜ਼ਰੂਰ ਵਧੀਆ ਵਧੀਆ ਕਰਿਆ ਕਰੋ ਤੇ ਮੋਟੀਵੇਸ਼ਨ ਮਿਲ ਜਾਂਦੀ ਹੈ ਸਾਨੂੰ, ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।